ਤੇ ਲਗਾਤਾਰ ਤੁਸੀਂ ਜੁੜੇ ਹੋਏ 24x7 Punjab ਦੇ ਨਾਲ ਤੇ ਤਸਵੀਰਾਂ ਅਸੀਂ ਤੁਹਾਨੂੰ ਇਸ ਵੇਲੇ ਵਿਖਾ ਰਹੇ ਹਾਂ। ਜਿਹੜੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਇਹ ਪਟਿਆਲਾ ਤੋਂ ਸਾਹਮਣੇ ਆਈਆਂ ਨੇ। ਪਟਿਆਲਾ ਦੀ ਲਹਿਰ ਕਲੋਨੀ ਦੀ ਤਸਵੀਰਾਂ ਨੇ। ਇੱਥੇ ਜੋ ਹੈ ਲੋਕਾਂ ਨੂੰ ਬਹੁਤ ਜ਼ਿਆਦਾ ਇਸ ਵੇਲੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਖੱਜਲ ਖੁਆਰ ਹੋਣਾ ਪੈ ਰਿਹਾ ਹੈ ਤੇ ਲੋਕਾਂ ਵੱਲੋਂ ਵਾਰ-ਵਾਰ ਆਹੀ ਚੀਜ਼ ਜੋ ਹੈ ਕਹੀ ਜਾ ਰਹੀ ਹੈ ਕਿ ਥੋੜੀ ਜੀ ਜੋ ਹੈ ਇੱਥੇ ਬਰਸਾਤ ਹੁੰਦੀ ਹੈ, ਕੁਝ ਕੁ ਮਿੰਟਾਂ ਦੀ ਬਾਰਿਸ਼ ਹੁੰਦੀ ਹੈ, ਉਸ ਤੋਂ ਬਾਅਦ ਆ ਮਾਹੌਲ, ਆ ਹਾਲਾਤ ਜੋ ਨੇ ਇੱਥੇ ਹਮੇਸ਼ਾ ਹੀ ਬਣ ਜਾਂਦੇ ਨੇ। ਇੱਥੇ ਲੋਕਾਂ ਦਾ ਕਹਿਣਾ ਹੈ ਕਿ ਕੁਝ ਹੀ ਮਿੰਟਾਂ ਦੀ ਬਰਸਾਤ ਤੋਂ ਬਾਅਦ ਇੱਥੇ ਪਾਣੀ ਜਮ੍ਹਾਂ ਹੋ ਜਾਂਦਾ ਹੈ ਤੇ ਨਾ ਹੀ ਇੱਥੇ ਪਾਣੀ ਦੇ ਨਿਕਾਸ ਲਈ ਕੋਈ ਥਾਂ ਹੈ, ਜਿਸ ਕਾਰਨ ਉਹਨਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਸੜਕ ਤੇ ਚੱਲਣ ਵਾਲੇ ਲੋਕ ਵੀ ਕਾਫੀ ਪਰੇਸ਼ਾਨ ਦਿਖ ਰਹੇ ਨੇ ਤੇ ਬਰਸਾਤ ਦਾ ਪਾਣੀ ਕਾਫੀ ਦੇਰ ਬਾਅਦ ਜੋ ਹੈ ਇੱਥੋਂ ਨਿਕਲਦਾ ਹੈ। ਤੇ ਜਿਵੇਂ ਕਿ ਥੋੜੇ ਜਿਹੇ ਮੀਂਹ ਕਰਕੇ ਹਰ ਪਾਸੇ ਹੀ ਲੋਕ ਪਰੇਸ਼ਾਨ ਹੋ ਰਹੇ ਨੇ, ਤਾਂ ਵਾਰ-ਵਾਰ ਇੱਕ ਗੱਲ ਜੋ ਹੈ ਲੋਕਾਂ ਤੋਂ ਸੁਣਨ ਨੂੰ ਮਿਲ ਰਹੀ ਹੈ ਇੱਥੇ ਕਿ ਤੁਹਾਡੇ ਪਿੰਡ ਦੇ ਕੀ ਹਾਲਾਤ ਨੇ?
ਨਾ ਨਿਕਾਸੀ ਹੈ ਨਹੀਂ ਜੀ। ਦੇਖੋ ਹੌਦੀਆਂ ਬਣਾਈਆਂ, ਦੇਖੋ ਹੌਦੀ ਬਣੀ ਹੋਈ, ਉਹ ਵੀ ਬੰਦ ਕਰੀ ਹੋਈ ਆ। ਇੱਧਰ ਇੱਕ ਉਹ ਅੱਗੇ ਚੱਕੀ ਦੇ ਕੋਲ ਹੌਦੀ ਬਣੀ ਹੋਈ ਆ, ਉਹ ਵੀ ਬੰਦ ਹੈ। ਇਹਨਾਂ ਤੇ ਇੰਨਾ ਪੈਸਾ ਲਾਤਾ ਇਹਨਾਂ ਨੇ, ਇੱਕ ਸੀਵਰੇਜ ਵੀ ਪੱਟਿਆ ਰੱਖਿਆ ਪਾਣੀ ਦੇ ਨਿਕਾਸ ਵਾਸਤੇ, ਪਰ ਲੋਕਾਂ ਨੇ ਵੀ ਬੰਦ ਕਰ ਦਿਆ, ਪਾਣੀ ਦਾ ਨਿਕਾਸ ਹੋ ਹੀ ਨਹੀਂ ਰਿਹਾ।
ਬਰਸਾਤ ਪਈ ਹੈ, ਪਾਣੀ ਇੰਨਾ ਇੰਨਾ ਬਹੁਤ ਖੜ ਗਿਆ ਜੀ ਸ਼ਹਿਰ ਪਟਿਆਲੇ ਦੀ ਲਹਿਲ ਕਲੋਨੀ 'ਚ।
ਫਿਰ ਹਮੇਸ਼ਾ ਹੀ ਇੱਦਾਂ ਖੜਦਾ ਜੀ?
ਹਾਂਜੀ ਹਾਂ, ਹਮੇਸ਼ਾ ਹੀ ਹੁੰਦਾ ਜੀ ਇਹ। ਜਦ ਬਾਰਿਸ਼ ਪੈਂਦੀ ਹੈ, ਪਾਣੀ ਭਰ ਜਾਂਦਾ ਬਹੁਤ ਜ਼ਿਆਦਾ।
ਕੋਈ ਕਾਰਪੋਰੇਸ਼ਨ ਵਾਲੇ ਕੁਝ ਆਉਂਦੇ ਨਹੀਂ ਇਹਦੇ ਕਰਨ ਜੀ?
ਹੈ ਜੀ, ਕੋਈ ਸੁਣਵਾਈ ਨਹੀਂ ਹੁੰਦੀ ਜੀ ਸਾਡੀ।
ਤੇ ਲਗਾਤਾਰ ਤੁਸੀਂ ਜੁੜੇ ਹੋਏ 24x7 Punjab ਦੇ ਨਾਲ ਤੇ ਤਸਵੀਰਾਂ ਅਸੀਂ ਤੁਹਾਨੂੰ ਇਸ ਵੇਲੇ ਵਿਖਾ ਰਹੇ ਹਾਂ। ਜਿਹੜੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਇਹ ਪਟਿਆਲਾ ਤੋਂ ਸਾਹਮਣੇ ਆਈਆਂ ਨੇ। ਪਟਿਆਲਾ ਦੀ ਲਹਿਰ ਕਲੋਨੀ ਦੀ ਤਸਵੀਰਾਂ ਨੇ। ਇੱਥੇ ਜੋ ਹੈ ਲੋਕਾਂ ਨੂੰ ਬਹੁਤ ਜ਼ਿਆਦਾ ਇਸ ਵੇਲੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਖੱਜਲ ਖੁਆਰ ਹੋਣਾ ਪੈ ਰਿਹਾ ਹੈ ਤੇ ਲੋਕਾਂ ਵੱਲੋਂ ਵਾਰ-ਵਾਰ ਆਹੀ ਚੀਜ਼ ਜੋ ਹੈ ਕਹੀ ਜਾ ਰਹੀ ਹੈ ਕਿ ਥੋੜੀ ਜੀ ਜੋ ਹੈ ਇੱਥੇ ਬਰਸਾਤ ਹੁੰਦੀ ਹੈ, ਕੁਝ ਕੁ ਮਿੰਟਾਂ ਦੀ ਬਾਰਿਸ਼ ਹੁੰਦੀ ਹੈ, ਉਸ ਤੋਂ ਬਾਅਦ ਆ ਮਾਹੌਲ, ਆ ਹਾਲਾਤ ਜੋ ਨੇ ਇੱਥੇ ਹਮੇਸ਼ਾ ਹੀ ਬਣ ਜਾਂਦੇ ਨੇ। ਇੱਥੇ ਲੋਕਾਂ ਦਾ ਕਹਿਣਾ ਹੈ ਕਿ ਕੁਝ ਹੀ ਮਿੰਟਾਂ ਦੀ ਬਰਸਾਤ ਤੋਂ ਬਾਅਦ ਇੱਥੇ ਪਾਣੀ ਜਮ੍ਹਾਂ ਹੋ ਜਾਂਦਾ ਹੈ ਤੇ ਨਾ ਹੀ ਇੱਥੇ ਪਾਣੀ ਦੇ ਨਿਕਾਸ ਲਈ ਕੋਈ ਥਾਂ ਹੈ, ਜਿਸ ਕਾਰਨ ਉਹਨਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਸੜਕ ਤੇ ਚੱਲਣ ਵਾਲੇ ਲੋਕ ਵੀ ਕਾਫੀ ਪਰੇਸ਼ਾਨ ਦਿਖ ਰਹੇ ਨੇ ਤੇ ਬਰਸਾਤ ਦਾ ਪਾਣੀ ਕਾਫੀ ਦੇਰ ਬਾਅਦ ਜੋ ਹੈ ਇੱਥੋਂ ਨਿਕਲਦਾ ਹੈ। ਤੇ ਜਿਵੇਂ ਕਿ ਥੋੜੇ ਜਿਹੇ ਮੀਂਹ ਕਰਕੇ ਹਰ ਪਾਸੇ ਹੀ ਲੋਕ ਪਰੇਸ਼ਾਨ ਹੋ ਰਹੇ ਨੇ, ਤਾਂ ਵਾਰ-ਵਾਰ ਇੱਕ ਗੱਲ ਜੋ ਹੈ ਲੋਕਾਂ ਤੋਂ ਸੁਣਨ ਨੂੰ ਮਿਲ ਰਹੀ ਹੈ ਇੱਥੇ ਕਿ ਤੁਹਾਡੇ ਪਿੰਡ ਦੇ ਕੀ ਹਾਲਾਤ ਨੇ?
ਨਾ ਨਿਕਾਸੀ ਹੈ ਨਹੀਂ ਜੀ। ਦੇਖੋ ਹੌਦੀਆਂ ਬਣਾਈਆਂ, ਦੇਖੋ ਹੌਦੀ ਬਣੀ ਹੋਈ, ਉਹ ਵੀ ਬੰਦ ਕਰੀ ਹੋਈ ਆ। ਇੱਧਰ ਇੱਕ ਉਹ ਅੱਗੇ ਚੱਕੀ ਦੇ ਕੋਲ ਹੌਦੀ ਬਣੀ ਹੋਈ ਆ, ਉਹ ਵੀ ਬੰਦ ਹੈ। ਇਹਨਾਂ ਤੇ ਇੰਨਾ ਪੈਸਾ ਲਾਤਾ ਇਹਨਾਂ ਨੇ, ਇੱਕ ਸੀਵਰੇਜ ਵੀ ਪੱਟਿਆ ਰੱਖਿਆ ਪਾਣੀ ਦੇ ਨਿਕਾਸ ਵਾਸਤੇ, ਪਰ ਲੋਕਾਂ ਨੇ ਵੀ ਬੰਦ ਕਰ ਦਿਆ, ਪਾਣੀ ਦਾ ਨਿਕਾਸ ਹੋ ਹੀ ਨਹੀਂ ਰਿਹਾ।
ਬਰਸਾਤ ਪਈ ਹੈ, ਪਾਣੀ ਇੰਨਾ ਇੰਨਾ ਬਹੁਤ ਖੜ ਗਿਆ ਜੀ ਸ਼ਹਿਰ ਪਟਿਆਲੇ ਦੀ ਲਹਿਲ ਕਲੋਨੀ 'ਚ।
ਫਿਰ ਹਮੇਸ਼ਾ ਹੀ ਇੱਦਾਂ ਖੜਦਾ ਜੀ?
ਹਾਂਜੀ ਹਾਂ, ਹਮੇਸ਼ਾ ਹੀ ਹੁੰਦਾ ਜੀ ਇਹ। ਜਦ ਬਾਰਿਸ਼ ਪੈਂਦੀ ਹੈ, ਪਾਣੀ ਭਰ ਜਾਂਦਾ ਬਹੁਤ ਜ਼ਿਆਦਾ।
ਕੋਈ ਕਾਰਪੋਰੇਸ਼ਨ ਵਾਲੇ ਕੁਝ ਆਉਂਦੇ ਨਹੀਂ ਇਹਦੇ ਕਰਨ ਜੀ?
ਹੈ ਜੀ, ਕੋਈ ਸੁਣਵਾਈ ਨਹੀਂ ਹੁੰਦੀ ਜੀ ਸਾਡੀ।
ਤੇ ਲਗਾਤਾਰ ਤੁਸੀਂ ਜੁੜੇ ਹੋਏ 24x7 Punjab ਦੇ ਨਾਲ ਤੇ ਤਸਵੀਰਾਂ ਅਸੀਂ ਤੁਹਾਨੂੰ ਇਸ ਵੇਲੇ ਵਿਖਾ ਰਹੇ ਹਾਂ। ਜਿਹੜੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਇਹ ਪਟਿਆਲਾ ਤੋਂ ਸਾਹਮਣੇ ਆਈਆਂ ਨੇ। ਪਟਿਆਲਾ ਦੀ ਲਹਿਰ ਕਲੋਨੀ ਦੀ ਤਸਵੀਰਾਂ ਨੇ।
ਇੱਥੇ ਜੋ ਹੈ ਲੋਕਾਂ ਨੂੰ ਬਹੁਤ ਜ਼ਿਆਦਾ ਇਸ ਵੇਲੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਖੱਜਲ ਖੁਆਰ ਹੋਣਾ ਪੈ ਰਿਹਾ ਹੈ ਤੇ ਲੋਕਾਂ ਵੱਲੋਂ ਵਾਰ-ਵਾਰ ਆਹੀ ਚੀਜ਼ ਜੋ ਹੈ ਕਹੀ ਜਾ ਰਹੀ ਹੈ ਕਿ ਥੋੜੀ ਜੀ ਜੋ ਹੈ ਇੱਥੇ ਬਰਸਾਤ ਹੁੰਦੀ ਹੈ, ਕੁਝ ਕੁ ਮਿੰਟਾਂ ਦੀ ਬਾਰਿਸ਼ ਹੁੰਦੀ ਹੈ, ਉਸ ਤੋਂ ਬਾਅਦ ਆ ਮਾਹੌਲ, ਆ ਹਾਲਾਤ ਜੋ ਨੇ ਇੱਥੇ ਹਮੇਸ਼ਾ ਹੀ ਬਣ ਜਾਂਦੇ ਨੇ। ਇੱਥੇ ਲੋਕਾਂ ਦਾ ਕਹਿਣਾ ਹੈ ਕਿ ਕੁਝ ਹੀ ਮਿੰਟਾਂ ਦੀ ਬਰਸਾਤ ਤੋਂ ਬਾਅਦ ਇੱਥੇ ਪਾਣੀ ਜਮ੍ਹਾਂ ਹੋ ਜਾਂਦਾ ਹੈ ਤੇ ਨਾ ਹੀ ਇੱਥੇ ਪਾਣੀ ਦੇ ਨਿਕਾਸ ਲਈ ਕੋਈ ਥਾਂ ਹੈ, ਜਿਸ ਕਾਰਨ ਉਹਨਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਸੜਕ ਤੇ ਚੱਲਣ ਵਾਲੇ ਲੋਕ ਵੀ ਕਾਫੀ ਪਰੇਸ਼ਾਨ ਦਿਖ ਰਹੇ ਨੇ ਤੇ ਬਰਸਾਤ ਦਾ ਪਾਣੀ ਕਾਫੀ ਦੇਰ ਬਾਅਦ ਜੋ ਹੈ ਇੱਥੋਂ ਨਿਕਲਦਾ ਹੈ ਤੇ ਜਿਵੇਂ ਕਿ ਥੋੜੇ ਜਿਹੇ ਮੀਂਹ ਕਰਕੇ ਹਰ ਪਾਸੇ ਹੀ ਲੋਕ ਪਰੇਸ਼ਾਨ ਹੋ ਰਹੇ ਨੇ, ਤਾਂ ਵਾਰ-ਵਾਰ ਇੱਕ ਗੱਲ ਜੋ ਹੈ ਲੋਕਾਂ ਤੋਂ ਸੁਣਨ ਨੂੰ ਮਿਲ ਰਹੀ ਹੈ ਇੱਥੇ ਕਿ ਤੁਹਾਡੇ ਪਿੰਡ ਦੇ ਕੀ ਹਾਲਾਤ ਨੇ?
ਨਾ ਨਿਕਾਸੀ ਹੈ ਨਹੀਂ ਜੀ। ਦੇਖੋ ਹੌਦੀਆਂ ਬਣਾਈਆਂ, ਦੇਖੋ ਹੌਦੀ ਬਣੀ ਹੋਈ ਆ, ਉਹ ਵੀ ਬੰਦ ਕਰੀ ਹੋਈ ਆ। ਇੱਧਰ ਇੱਕ ਉਹ ਅੱਗੇ ਚੱਕੀ ਦੇ ਕੋਲ ਹੌਦੀ ਬਣੀ ਹੋਈ ਆ, ਉਹ ਵੀ ਬੰਦ ਹੈ। ਇਹਨਾਂ ਤੇ ਇੰਨਾ ਪੈਸਾ ਲਾਤਾ ਇਹਨਾਂ ਨੇ, ਇੱਕ ਸੀਵਰੇਜ ਵੀ ਪੱਟਿਆ ਰੱਖਿਆ ਪਾਣੀ ਦੇ ਨਿਕਾਸ ਵਾਸਤੇ, ਪਰ ਲੋਕਾਂ ਨੇ ਵੀ ਬੰਦ ਕਰ ਦਿੱਤਾ, ਪਾਣੀ ਦਾ ਨਿਕਾਸ ਹੋ ਹੀ ਨਹੀਂ ਰਿਹਾ।
ਬਰਸਾਤ ਪਈ ਹੈ, ਪਾਣੀ ਇੰਨਾ ਇੰਨਾ ਬਹੁਤ ਖੜ ਗਿਆ ਜੀ ਸ਼ਹਿਰ ਪਟਿਆਲੇ ਦੀ ਲਹਿਲ ਕਲੋਨੀ 'ਚ।
ਫਿਰ ਹਮੇਸ਼ਾ ਹੀ ਇੱਦਾਂ ਖੜਦਾ ਜੀ ਕੋਈ?
ਹਾਂਜੀ ਹਾਂ, ਹਮੇਸ਼ਾ ਹੀ ਹੁੰਦਾ ਜੀ ਇਹ। ਜਦ ਬਾਰਿਸ਼ ਪੈਂਦੀ ਹੈ, ਪਾਣੀ ਭਰ ਜਾਂਦਾ ਬਹੁਤ ਜ਼ਿਆਦਾ।
ਕੋਈ ਕਾਰਪੋਰੇਸ਼ਨ ਵਾਲੇ ਕੁਝ ਆਉਂਦੇ ਨਹੀਂ ਇਹਦੇ ਕਰਨ ਜੀ?
ਹੈ ਜੀ, ਕੋਈ ਸੁਣਵਾਈ ਨਹੀਂ ਹੁੰਦੀ ਜੀ ਸਾਡੀ।